ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਲਕਰਨ ਜੀ, ਹੋਰ ਜੀ।
ਆਪਣੇ ਨਾਲ ਮੌਜੂਦ ਹਨ ਐਡਵੋਕੇਟ ਹਰਪ੍ਰੀਤ ਸਿੰਘ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਸਰ, ਜੋ ਕਾਂਗਰਸ ਧਰਨਾ ਲਗਾ ਰਹੀ ਹੈ ਔਰ ਜੋ ਉਹਨਾਂ ਦੇ ਮੁੱਦੇ ਨੇ, ਉਹਨਾਂ ਨੂੰ ਕਾਫੀ ਪੰਜਾਬ ਵਿੱਚ, ਸਾਰੇ ਪੂਰੇ ਪੰਜਾਬ ਵਿੱਚ ਲਗਾ ਰਹੇ ਨੇ ਮੁੱਦੇ, ਅਹ ਜਿਵੇਂ ਕੋਈ ਦਿਨ ਦਿਹਾੜੇ ਲੁੱਟ ਖੋਹ, ਪੈਟਰੋਲ
ਹਾਂਜੀ ਮੈਂ ਦੇਖਿਆ, ਮੈਨੂੰ ਪਤਾ ਲੱਗਿਆ ਤੁਹਾਡੇ ਅ, ਭਰਾਵਾਂ ਮੀਡੀਆ ਵਾਲੇ ਤੋਂ ਕਿ ਜੋ ਇਹ ਅਬੋਹਰ ਵਿੱਚ ਵੀ ਇਹ ਧਰਨਾ ਕਚਹਿਰੀ ਦੇ ਵਿੱਚ ਲਾਇਆ ਇਹਨਾਂ ਨੇ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਇਹ ਜਿਹੜੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਇਹ ਧਰਨੇ ਲਗਾ ਰਹੇ ਨੇ, ਜੋ ਕਿ ਮਾਨ ਸਰਕਾਰ ਦੇ ਕੰਮਾਂ ਦੇ ਖਿਲਾਫ ਜੋ ਇਹਨਾਂ ਨੂੰ ਲੱਗਿਆ, ਉਹ ਇਹਨਾਂ ਨੇ ਇੱਕ ਪੋਸਟਰ ਬਣਾ ਕੇ ਕੀ ਇਹ ਬਦਲਾਵ ਦਾ ਨਾਮ ਦੇ ਕੇ ਉਹਨਾਂ ਨੇ ਇਹ ਜਿਹੜਾ ਇੱਕ ਨਾਅਰਾ ਬਣਾ ਕੇ ਇੱਕ ਇਹਨਾਂ ਨੇ ਹਰ ਸ਼ਹਿਰ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਹੈ। ਪਰ ਇਹ ਆਪਣੇ ਆਪ ਵਿੱਚ ਸਮੀਖਿਆ ਕਰਨ, ਜਿਹੜੇ ਕਾਂਗਰਸੀ ਹੈ ਆਪਣੇ ਆਪ ਵਿੱਚ ਸਮੀਖਿਆ ਕਰਨ ਕਿ ਪਿਛਲੇ ਸਾਲਾਂ ਵਿੱਚ ਕੀ ਹੋਇਆ। ਮੈਂ ਦੱਸਣਾ ਚਾਹੁੰਦਾ, ਜੋ ਪੰਜਾਬ ਸਰਕਾਰ ਨੇ ਕੰਮ ਕੀਤੇ ਹੈ ਉਹ ਭਲੀ ਭਾਂਤ ਹਰ ਲੋਕ ਜਿਹੜੇ ਪੰਜਾਬ ਦੇ ਲੋਕ ਨੇ ਉਹ ਚੰਗੀ ਤਰ੍ਹਾਂ ਜਾਣੂ ਨੇ। ਸਾਰਿਆਂ ਨੂੰ ਪਤਾ ਹੈ ਵੀ ਅੱਜ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਹੋ ਚੁੱਕੀ ਹੈ। ਅਸੀਂ ਕੋਰਟ 'ਚ ਬੈਠਦੇ ਹਾਂ, ਸਾਨੂੰ ਇੱਕ ਇੱਕ ਚੀਜ਼ ਦਾ ਪਤਾ ਹੈ ਵੀ ਕੋਰਟਾਂ ਦੇ ਵਿੱਚ ਜੋ ਪਹਿਲਾਂ ਕੰਮ ਚੱਲਦਾ ਸੀ, ਜੋ ਤਹਿਸੀਲਦਾਰ ਰਜਿਸਟਰੀਆਂ ਕਰਦੇ ਸੀ, ਜੋ ਕੁਝ ਹੁੰਦਾ ਸੀ, ਸਾਰਿਆਂ ਨੂੰ ਭਲੀ ਭਾਂਤ ਜਿਹੜੇ ਜ਼ਿਮੀਂਦਾਰ ਲੋਕ ਆਉਂਦੇ ਸੀ ਸਾਡੇ ਕੋਲ ਸਾਨੂੰ ਦੱਸਦੇ ਸੀ, ਸਾਨੂੰ ਵੀ ਇਹਨਾਂ ਚੀਜ਼ਾਂ ਦਾ, ਉਹ ਅੱਜ ਕੰਪਲੀਟਲੀ ਖਤਮ ਹੋ ਚੁੱਕੀ ਹੈ। ਉਸ ਦੇ ਨਾਲ ਹਰ ਵਰਗ ਨੂੰ ਬਿਜਲੀ ਫ੍ਰੀ ਮਿਲੀ ਹੈ, ਤਿੰਨ ਸੌ ਯੂਨਿਟ। ਹਰ ਵਰਗ ਅੱਜ ਇਸ ਕੰਮ ਤੋਂ ਖੁਸ਼ ਹੈ, ਮਾਨ ਸਰਕਾਰ ਦੇ ਕੰਮ ਤੋਂ, ਕਿ ਬਿਜਲੀ ਫ੍ਰੀ ਹੋ ਗਈ, ਸਕੂਲ ਆਫ ਐਮੀਨੈਂਸ ਬਣ ਗਏ ਨੇ, ਨਵੇਂ-ਨਵੇਂ ਕਾਲਜ ਖੁੱਲ੍ਹਣ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਜਿਹੜੇ ਹੈਗੇ ਆ ਮੈਡੀਕਲ ਸਹੂਲਤਾਂ 'ਚ ਹੋਰ ਵਾਧਾ ਹੋ ਰਿਹਾ, ਜੈਸੇ ਜ- ਜਿਵੇਂ ਕਿ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹੀ। ਇਸ ਤੋਂ ਬਾਅਦ ਇਹਨਾਂ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਅਸੀਂ ਅ, ਵੱਡੇ ਹਸਪਤਾਲਾਂ ਦਾ ਵੀ ਜਿਹੜਾ ਡਾਕਟਰ ਦਾ ਇੰਤਜ਼ਾਮ ਕਰਕੇ ਵੱਡੇ ਹਸਪਤਾਲ ਵੀ ਅਸੀਂ ਬਣਾਵਾਂਗੇ। ਇਸ ਤੋਂ ਇਲਾਵਾ ਟੋਲ ਪਲਾਜ਼ੇ ਬੰਦ ਕੀਤੇ ਆ, ਰਿਸ਼ਵਤ ਬੰਦ ਹੋਈ ਆ। ਮੈਂ ਇੰਨੇ ਕੰਮ ਗਿਣਾ ਸਕਦਾ ਵੀ ਜੋ ਦੋ ਢਾਈ ਸਾਲ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਨੇ ਕੀਤੇ ਆ। ਮੈਂ ਆਪਣੇ ਜੀਵਨ ਦੇ ਪੰਜਾਹ ਸਾਲ ਦੇ ਕੈਰੀਅਰ ਦੇ ਵਿੱਚ ਇਸ ਤਰ੍ਹਾਂ ਦੀ ਸਰਕਾਰ ਨਹੀਂ ਦੇਖੀ। ਇਹ ਨਹੀਂ ਮੈਂ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਸਮਰਥਕ ਹਾਂ, ਉਹਦਾ ਨਾਲ ਮੇਰੀ ਮੇਰੀ ਹੈ ਸਾਂਝ ਹੈ ਤਾਂ ਮੈਂ ਉਹਨਾਂ ਦੀ ਵਡਿਆਈ ਕਰ ਰਿਹਾ। ਨੋ, ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਉਹਨਾਂ ਨੇ ਕੀ ਕੀਤਾ ਹੈ। ਹੁਣ ਅਗਲੀ ਗੱਲ ਮੈਂ ਕਰਾਂਗੇ, ਇਹ ਇਹਨਾਂ ਨੇ ਨਾਅਰਾ ਦੇਤਾ ਕਿ ਇਹ ਬਦਲਾਵ ਹੈ। ਪਹਿਲੇ ਤਾਂ ਮੈਨੂੰ ਇਹ ਦੱਸਣ ਵੀ ਜਿਹੜੇ ਕਾਂਗਰਸੀ ਅਠਾਰਾਂ ਐਮਐਲਏ ਜਿੱਤੇ ਸੀ ਇਹਨਾਂ ਦੇ ਪੰਜਾਬ ਦੇ ਵਿੱਚੋਂ, ਅੱਜ ਕਿੰਨੇ ਐਮਐਲਏ ਇਹਨਾਂ ਦੇ ਨਾਲ ਨੇ? ਪਹਿਲੇ ਤੇ ਆਪਦੀ ਸਮੀਖਿਆ ਕਰਨੇ ਵੀ ਅਸੀਂ ਕਿੱਥੇ ਖੜੇ ਹਾਂ ਪੰਜਾਬ 'ਚ। ਐਦਾਂ ਬੋਰਡ ਲਾ ਕੇ, ਪ੍ਰੈਸ਼ਰਾਈਜ਼ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਇਹ ਮੈਟਰ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਮੈਂ ਸਾਰੇ ਭਰਾਵਾਂ ਨੂੰ ਇਹ ਨਹੀਂ ਮੈਂ ਕਹਿੰਦਾ ਕਿ ਇਹਨਾਂ ਦਾ ਕੋਈ ਰਾਈਟ ਨਹੀਂ ਹੈ, ਇਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ ਧਰਨਾ ਦੇਣਾ, ਇਸ ਤਰ੍ਹਾਂ ਪ੍ਰੋਸੈਸ਼ਨ ਕਰਨੇ, ਇਸ ਤੋਂ ਮੈਂ ਨਹੀਂ ਕਹਿ ਰਿਹਾ ਕਿਉਂਕਿ ਇਹ ਤਾਂ ਆਪਣੇ ਸੰਵਿਧਾਨ 'ਚ ਲਿਖਿਆ ਕਿ ਇਹ ਕਰ ਸਕਦੇ ਨੇ। ਬਟ ਜੋ ਮੇਨ ਗੱਲ ਹੈ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਬਹੁਤ ਹੀ ਮੈਂ ਸਮਝਦਾ ਕਿ ਇਹ ਮਾੜੀ ਗੱਲ ਹੈ। ਮੈਂ ਚਾਹੁੰਦਾ ਵੀ ਇਹ ਭਰਾਵਾਂ ਨੂੰ ਸਾਡੇ ਜੋ ਵੀ ਨੇ ਕਾਂਗਰਸ ਭਰਾ ਨੇ ਸਾਡੇ, ਜੋ ਵੀ ਨੇ ਸਾਡੇ, ਹੈ ਤਾਂ ਭਰਾ ਹੀ ਨੇ, ਪਰ ਥੋੜ੍ਹਾ ਜਿਹਾ ਇਹਨਾਂ ਨੂੰ ਵੇਖਣਾ ਚਾਹੀਦਾ ਤੇ ਪਿੱਛੇ ਝਾਤ ਮਾਰਨੀ ਚਾਹੀਦੀ। ਸੋ ਇੰਨਾ ਹੀ ਕਹਿੰਦੇ ਮੈਂ ਤੁਹਾਨੂੰ ਇਹ ਕਹਾਂਗਾ ਵੀ ਜੋ ਇਹ ਭਰਾਵਾਂ ਨੇ ਧਰਨਾ ਲਾਇਆ, ਇਹਨੂੰ ਸਮੀਖਿਆ ਕਰਨ, ਲੋਕਾਂ ਨੂੰ ਜਿਹੜਾ ਗੁੰਮਰਾਹ ਨਾ ਕਰਨ, ਔਰ ਇਸ ਤੇ ਅਸੀਂ ਸਰਕਾਰ ਦੇ ਵੱਲੋਂ ਹਰ ਤਰ੍ਹਾਂ ਜਵਾਬਦੇਹ ਹਾਂ।
ਸਰ, ਜੇ ਆਪਾਂ ਕਾਨੂੰਨ ਵਿਵਸਥਾ ਦੇਖੀਏ, ਅਬੋਹਰ ਅਬੋਹਰ ਵਿੱਚ ਹੀ ਦੇਖੀਏ ਜਾਂ ਦਿਨ ਦਿਹਾੜੇ ਜਾਂ ਨਸ਼ਿਆਂ ਦੇ ਜੋ ਵੀ ਅੰਜਾਮ ਦਿਨ ਦਿਹਾੜੇ ਕਈ ਤਰ੍ਹਾਂ ਦੇ ਮੈਟਰ ਦੇਖਣ ਨੂੰ ਮਿਲਦੇ ਨੇ, ਉਹਨਾਂ ਬਾਰੇ ਸਰ ਕੀ ਕਹਿਣਾ ਚਾਹੋਗੇ?
ਜੋ ਮਾਨ ਸਰਕਾਰ ਪਿਛਲੇ ਦੇਖੋ, ਮੈਂ ਐਜ਼ ਏ ਐਡਵੋਕੇਟ ਤੁਹਾਨੂੰ ਜੋ ਸੱਚਾਈ ਹੈ ਉਹ ਮੈਂ ਦੱਸ ਸਕਦਾ।
ਚਾਹੋਗੇ?
ਅੱਜ ਐਨਡੀਪੀਐਸ ਐਕਟ ਦੇ ਕਿੰਨੇ ਪਰਚੇ ਦਰਜ ਹੋਏ ਹੈ, ਤੁਹਾਨੂੰ ਮੈਂ ਉਹਦਾ ਵੇਰਵਾ ਦੇ ਸਕਦਾ। ਇਹ ਪਰਚੇ ਪਹਿਲਾਂ ਇਦਾਂ ਨਹੀਂ ਹੁੰਦੇ ਸੀ। ਹੁਣ ਹਰ ਮੈਡੀਕਲ ਸਟੋਰ ਤੇ ਚੈਕਿੰਗ ਕੀਤੀ ਜਾਂਦੀ ਹੈ, ਨਸ਼ੇ ਨੂੰ ਰੋਕਿਆ ਜਾ ਰਿਹਾ ਹੈ। ਬਟ ਕੋਈ ਵੀ ਕੰਮ ਹੈ ਉਹ ਸਮਾਂ ਲੈਂਦਾ ਹੈ, ਚਾਹੇ ਉਹ ਨਸ਼ਾ ਖਤਮ ਕਰਨਾ ਹੈ, ਚਾਹੇ ਆਪਾਂ ਕੋਈ ਐਜੂਕੇਸ਼ਨ ਦਾ ਲੈਵਲ ਉੱਤੇ ਲਿਆਉਣਾ ਹੈ, ਤਾਂ ਇਸ ਨੂੰ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ। ਤੇ ਇਸ ਸਮੇਂ ਦੇ ਵਿੱਚ ਅਸੀਂ ਕਾਫੀ ਚੀਜ਼ਾਂ ਦਾ ਸੁਧਾਰ ਕਰ ਚੁੱਕੇ ਹਾਂ। ਇਹ ਜੋ ਕੀਤਾ ਹੋਇਆ, ਜੋ ਜੋ ਚੱਲ ਰਿਹਾ ਸੀ, ਪੁਰਾਣੀਆਂ ਸਰਕਾਰਾਂ ਦਾ ਹੀ ਜਿਹੜਾ ਇਹ ਸਿਸਟਮ ਕ੍ਰੀਏਟ ਕੀਤਾ ਹੋਇਆ ਸੀ, ਜਿਹਨੂੰ ਮਾਨ ਸਰਕਾਰ ਭਲੀ ਭਾਂਤ ਹੌਲੀ ਹੌਲੀ ਜਿੰਨਾ ਵੀ ਟਾਈਮ ਦੇ ਕੇ ਇਸ ਨੂੰ ਕਵਰ ਕਰ ਰਹੀ ਹੈ। ਦੂਜੀ ਗੱਲ ਤੁਸੀਂ ਵਾਰਦਾਤਾਂ ਦੀ ਕਰ ਰਹੇ ਹੋ, ਕਈ ਵਾਰ ਲੜਾਈ ਝਗੜੇ ਕੋਈ ਪਰਿਵਾਰਕ ਤੌਰ ਤੇ ਹੁੰਦੇ, ਉਹ ਵਾਰਦਾਤਾਂ ਹੈਗੀਆਂ, ਅਦਰਵਾਈਜ਼ ਕੋਈ ਗੁੰਡਾਗਰਦੀ ਵਾਲੀ ਵਾਰਦਾਤ ਇਸ ਤਰ੍ਹਾਂ ਦੀ ਨਹੀਂ ਹੋ ਰਹੀ।
ਓਕੇ।